ਸਾਰੇ ਹੀ ਸਰੋਤਿਆਂ ਨੂੰ Bakhtaur Dhillon ਪੇਜ ਵੇਖ ਰਹੇ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਢਿੱਲੋਂ ਸਾਹਿਬ ਨਾਲ ਵਿਚਾਰ ਚਰਚਾ ਕਰਦੇ ਹਾਂ। ਢਿੱਲੋਂ ਸਾਹਿਬ, ਸੁਪਰੀਮ ਕੋਰਟ ਦੇ ਚੀਫ ਜਸਟਿਸ ਗੋਗੋਈ ਤੇ ਗਵਈ ਦੇ ਵਿੱਚ ਕੀ ਫਰਕ ਹੈ ਜੀ? ਉਹ ਸਾਨੂੰ ਉਹਦੇ ਬਾਰੇ ਥੋੜਾ ਜਿਹਾ।
ਦੇਖੋ, ਭਾਰਤ ਦੀ ਸੁਪਰੀਮ ਕੋਰਟ ਦੇ ਜੱਜ ਤਾਂ ਬਹੁਤ ਹੋਏ ਆ, ਲੇਕਿਨ ਸਾਡੇ ਸਮੇਂ 'ਚ ਦੋ ਜੱਜ ਚਰਚਾ ਦੇ ਵਿੱਚ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਂ ਹੈ ਰੰਜਨ ਗੋਗੋਈ।
ਜੀ। ਜੀ। ਰੰਜਨ ਗੋਗੋਈ।
ਹਾਂ, ਤੇ ਦੂਜੇ ਦਾ ਨਾਂ ਹੈਗਾ justice B R Gavai.
ਠੀਕ ਹੈ ਜੀ। B R Gavai.
ਹਾਂ, ਰੰਜਨ ਗੋਗੋਈ ਜਿਹੜੇ ਹੈਗੇ ਆ, ਉਹਨਾਂ ਦੇ ਪਿਤਾ ਜੀ ਵੀ ਰਾਜਨੀਤੀ 'ਚ ਹੁੰਦੇ ਸੀ ਔਰ ਕਿਸੇ ਜ਼ਮਾਨੇ ਦੇ ਵਿੱਚ ਅਸਾਮ ਦੇ ਸ਼ਾਇਦ ਉਹ ਮੁੱਖ ਮੰਤਰੀ ਵੀ ਰਹੇ ਹੋਣ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਜਸਟਿਸ ਬੀ ਆਰ ਗਵਈ ਹੈ, ਇਹਨਾਂ ਦੇ ਪਿਤਾ ਜੀ ਵੀ ਪਾਰਲੀਮੈਂਟ ਦੇ ਮੈਂਬਰ ਰਹੇ ਹੈ ਔਰ ਉਹ Republican Republican Republic Republican Party, ਹਾਂ, ਗਵਈ, ਉਹਦੇ ਉਹ ਫਾਊਂਡਰ ਸੀ ਔਰ ਉਹ ਐਮਐਲਏ ਵੀ ਰਹੇ ਹੈ।
ਜੀ। ਜੀ। ਅੱਛਾ ਜੀ। Republican Party, ਠੀਕ ਹੈ ਜੀ, ਗਵਈ, ਠੀਕ ਹੈ ਜੀ। ਜੀ।
ਔਰ ਰਿਪਬਲਿਕਨ ਪਾਰਟੀ ਜਿਹੜੀ ਹੈਗੀ ਹੈ, ਉਹ ਬੇਸਿਕਲੀ ਜਿਹੜੀ ਹੈ ਜਸਟ ਆਪਣੇ ਜਿਹੜੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ, ਉਹਦੇ ਸਿਧਾਂਤਾਂ ਤੇ ਚੱਲਣ ਵਾਲੀ ਹੈ।
ਅੰਬੇਦਕਰ ਜੀ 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 ਜੀ।
ਜਦੋਂ ਇਹ ਚੀਫ ਜਸਟਿਸ ਸਾਹਿਬ ਬਣੇ ਹੈ, ਭਰਤੀ ਹੋਏ ਹੈ ਗਵਈ ਸਾਹਿਬ, ਬੀ ਆਰ ਗਵਈ, ਇਹਨਾਂ ਨੇ ਉਸ ਵੇਲੇ ਫੈਸਲਾ ਕੀਤਾ ਸੀ ਕਿ ਮੈਂ ਦੱਬੇ ਕੁਚਲੇ ਲੋਕਾਂ ਵਾਸਤੇ ਕੰਮ ਕਰੂੰਗਾ, ਚਾਹੇ ਕਿਸੇ ਵੀ ਰੂਪ ਚ ਕਰਾਂ, ਚਾਹੇ ਮੈਂ ਇੱਕ ਐਕਟਿਵਿਸਟ ਹੋਵਾਂ, ਚਾਹੇ ਮੈਂ ਇੱਕ ਸਿਆਸਤਦਾਨ ਹੋਵਾਂ ਤੇ ਚਾਹੇ ਮੈਂ ਇੱਕ ਮਤਲਬ ਜਿਹੜਾ ਹੈਗਾ ਜੁਡੀਸ਼ੀਅਲ ਅਫਸਰ ਹੋਵਾਂ।
ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ। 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 ਜੀ।
ਇਹਨਾਂ ਨੇ ਪਹਿਲਾਂ ਤੋਂ ਇਹ ਫੈਸਲਾ ਕਰ ਲਿਆ ਸੀ।
ਜੀ।
ਤੇ ਬੰਬੇ ਦੇ ਵਿੱਚ ਇਹ ਇੱਕ ਬਹੁਤ, ਜਿਹਨੂੰ ਆਪਾਂ ਕਹਿ ਸਕਦੇ ਹਾਂ ਮਹਾਰਾਸ਼ਟਰ ਦੇ ਵਿੱਚ ਇੱਕ ਜਿਹੜੀ ਹੈਗੀ ਹੈ ਗਰੀਬ ਕਲੋਨੀ, ਗਰੀਬ ਕਲੋਨੀ ਦੇ ਵਿੱਚ ਮਿਊਨਿਸਪਲ ਕਮੇਟੀ ਦਾ ਸਕੂਲ ਸੀ ਜਿਹਦੇ ਵਿੱਚ ਇਹ ਆਪਦੀ ਪੜ੍ਹਾਈ ਕਰਦੇ ਰਹੇ।
ਜੀ। ਜੀ। ਠੀਕ ਹੈ ਜੀ।
ਔਰ ਰੰਜਨ ਗੋਗੋਈ ਸਾਹਿਬ ਜਿਹੜੇ ਹੈਗੇ ਆ, ਬੜੇ ਵੱਡੇ ਘਰ ਦੇ ਵਿੱਚੋਂ ਆਏ ਸੀ, ਸਾਰਾ ਕੁਛ ਆਇਆ ਸੀ, ਬਹੁਤ ਵਧੀਆ ਉਹਨਾਂ ਨੇ ਸ਼ੁਰੂ ਸ਼ੁਰੂ ਚ ਫੈਸਲੇ ਕੀਤੇ।
ਠੀਕ ਹੈ ਜੀ।
ਲੇਕਿਨ ਇੱਕ ਅਜਿਹਾ ਫੈਸਲਾ ਹੈ ਜਿਸ ਫੈਸਲੇ ਨੇ ਰੰਜਨ ਗੋਗੋਈ ਸਾਹਿਬ ਨੂੰ ਨਾਇਕ ਤੋਂ,
ਜੀ।
ਮੈਂ ਇਹ ਤਾਂ ਨਹੀਂ ਕਹੂੰਗਾ ਖਲਨਾਇਕ ਬਣਾਤਾ, ਪਰ ਉਹਨੂੰ ਨਾਇਕ ਨਹੀਂ ਰਹਿਣ ਦਿੱਤਾ।
ਜੀ ਜੀ। ਅੱਛਾ ਜੀ।
ਉਹ ਕਿਉਂ ਨਹੀਂ ਰਹਿਣ ਦਿੱਤਾ?
ਕਾਰਨ ਜੀ?
ਕਾਰਨ ਇਸ ਕਰਕੇ ਨਹੀਂ ਕਿ ਜਿਹੜਾ ਬਾਬਰੀ ਮਸਜਿਦ ਤੇ ਰਾਮ ਮੰਦਰ ਦਾ ਝਗੜਾ ਸੀ, ਇਹ ਬੜੇ ਲੰਬੇ ਸਮੇਂ ਤੋਂ ਚੱਲਦਾ ਆਇਆ ਸੀ।
ਠੀਕ ਹੈ ਜੀ। ਚੱਲਦਾ ਆ ਰਿਹਾ ਸੀ, ਬਿਲਕੁਲ ਜੀ, ਬਿਲਕੁਲ।
ਇਹਦਾ ਜਿਹੜਾ ਹੈਗਾ ਆਖਰੀ ਫੈਸਲਾ ਸੁਪਰੀਮ ਕੋਰਟ ਦੇ ਵਿੱਚੋਂ ਹੋਣਾ ਸੀ ਤੇ ਹੋਇਆ ਇਹਨਾਂ ਦੇ ਦੌਰ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਰੰਜਨ ਗੋਗੋਈ ਉਸ ਵੇਲੇ ਚੀਫ ਜਸਟਿਸ ਹੁੰਦੇ ਸੀ।
ਠੀਕ ਹੈ ਜੀ।
ਇੱਕ ਸੰਵਿਧਾਨਕ ਬੈਂਚ ਬਣਿਆ ਜਿਹਦੇ ਇਹ ਮੁਖੀ ਹੁੰਦੇ ਸੀ।
ਠੀਕ ਹੈ ਜੀ।
ਉਸ ਬੈਂਚ ਨੇ ਫਿਰ ਉਹਦਾ ਫੈਸਲਾ ਕੀਤਾ। ਜੇ ਆਪਾਂ ਉਹ ਫੈਸਲਾ ਪੜ੍ਹੀਏ ਤਾਂ ਉਹਦੇ ਤੇ ਇਉਂ ਲੱਗਦਾ ਹੈ ਕਿ ਇਹ ਫੈਸਲਾ ਬਾਬਰੀ ਮਸਜਿਦ ਦੇ ਹੱਕ ਵਿੱਚ ਜਾਊਗਾ, ਲੇਕਿਨ ਅਲਟੀਮੇਟਲੀ ਜਿਹੜਾ ਅਲਟੀਮੇਟਲੀ ਜਿਹੜਾ ਜਦੋਂ ਫੈਸਲਾ ਲਿਖਿਆ ਗਿਆ ਤੇ ਉਹ ਗਿਆ ਰਾਮ ਮੰਦਿਰ ਦੇ ਹੱਕ ਵਿੱਚ।
ਜੀ। ਜੀ। ਜੀ।
ਤਾਂ ਉਸ ਵੇਲੇ ਕਿੰਤੂ ਪਰੰਤੂ ਹੋਇਆ ਸੀ ਕਿ ਇਹ ਅਜਿਹਾ ਕਿਉਂ ਹੋਇਆ।
ਜੀ।
ਫਿਰ ਇਹ ਕਿਹਾ ਗਿਆ ਕਿ ਰੰਜਨ ਗੋਗੋਈ ਜਿਹੜੇ ਹੈਗੇ ਆ, ਉਹ ਭਾਰਤ ਦੀ ਜਿਹੜੀ ਹਕੂਮਤ ਹੈ, ਭਾਰਤ ਦੀ ਸਰਕਾਰ ਹੈ, ਉਹਦੇ ਪ੍ਰਭਾਵ ਥੱਲੇ ਆ ਕੇ ਕੰਮ ਕਰਦੇ।
ਜੀ, ਠੀਕ ਹੈ, ਉਹਨਾਂ ਦੇ ਅਧੀਨ ਕੰਮ ਕਰਦੇ।
ਉਹਦੇ ਉਹਦੀ ਵਜ੍ਹਾ ਹੀ ਸੀ ਵੀ ਇਹਨਾਂ ਨੇ ਉਹ ਕੁਝ ਕੀਤਾ, ਤੇ ਬਾਅਦ ਦੇ ਵਿੱਚ ਗੱਲ ਸਾਬਤ ਵੀ ਹੋ ਗਈ।
ਜੀ ਜੀ, ਠੀਕ ਹੈ ਜੀ।
ਸਾਬਤ ਉਦੋਂ ਹੋ ਗਈ ਜਦੋਂ ਰੰਜਨ ਗੋਗੋਈ ਸਾਹਿਬ ਰਿਟਾਇਰ ਹੋ ਗਏ, ਤੇ ਫਿਰ ਰੰਜਨ ਗੋਗੋਈ ਸਾਹਿਬ ਨੂੰ ਭਾਰਤ ਦੇ ਜਿਹੜਾ ਉੱਪਰਲਾ ਸਦਨ ਹੈ ਪਾਰਲੀਮੈਂਟ ਦਾ, ਜਿਹਨੂੰ ਆਪਾਂ ਰਾਜ ਸਭਾ ਕਹਿ ਦਿੰਦੇ ਹਾਂ, ਇਹਨਾਂ ਨੂੰ ਉਹਦਾ ਮੈਂਬਰ ਨਾਮਜ਼ਦ ਕਰਤਾ।
ਜੀ। ਜੀ ਜੀ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਹ ਰਾਜ ਸਭਾ ਚਲੇ ਗਏ।
ਜੀ।
ਤੇ ਉਸ ਵੇਲੇ ਰੰਜਨ ਗੋਗੋਈ ਸਾਹਿਬ ਨੇ ਇਹ ਗੱਲ ਕਹੀ ਸੀਗੀ ਕਿ ਮੇਰਾ ਰਾਜ ਸਭਾ 'ਚ ਆਉਣ ਦਾ ਮਕਸਦ ਹੈ ਕਿ ਮੈਂ ਜੁਡੀਸ਼ਰੀ ਤੇ ਸਰਕਾਰ ਦੇ ਦਰਮਿਆਨ ਇੱਕ ਪੁਲ ਦੇ ਤੌਰ ਤੇ ਕੰਮ ਕਰੂੰਗਾ।
ਜੀ ਅੱਛਾ ਜੀ।
ਲੇਕਿਨ ਮੈਂ ਨਹੀਂ ਉਹਨਾਂ ਦੀ ਕਦੇ ਕੋਈ ਖਬਰ ਜਾਂ ਉਹਨਾਂ ਦਾ ਕੋਈ ਭਾਸ਼ਣ ਜਾਂ ਉਹਨਾਂ ਦਾ ਕੋਈ ਸਵਾਲ ਅਜਿਹਾ ਸੁਣਿਆ ਹੋਵੇ ਜਿਹਦੇ ਰਾਹੀਂ ਉਹਨਾਂ ਨੇ ਜੁਡੀਸ਼ਰੀ ਤੇ ਸਰਕਾਰ ਦੇ ਦਰਮਿਆਨ ਕੋਈ ਮਿਲ ਵਰਤਣ ਵਾਲਾ ਕੰਮ ਕੀਤਾ ਹੋਵੇ।
ਜੀ ਅੱਛਾ ਜੀ।
ਇਹ ਉਹਨਾਂ ਦੀ ਹਿਸਟਰੀ ਇੱਥੇ ਆ ਕੇ ਖਤਮ ਹੋ ਜਾਂਦੀ ਹੈ। ਬਸ ਇਹੀ ਹੈ ਕਿ ਉਹਨਾਂ ਨੇ ਸਰਕਾਰ ਦੇ ਨਾਲ ਸਹਿਮਤੀ ਕੀਤੀ ਤੇ ਇੱਕ ਜਿਹੜਾ ਹੈਗਾ ਰਿਟਾਇਰਮੈਂਟ ਤੋਂ ਬਾਅਦ ਇੱਕ ਲਾਭ ਵਾਲਾ ਅਹੁਦਾ ਪ੍ਰਾਪਤ ਕੀਤਾ।
ਜੀ ਜੀ।
ਅੱਜ ਕੱਲ੍ਹ ਇਹ ਬਹਿਸ ਚੱਲ ਰਹੀ ਹੈ ਕਿ ਜਦੋਂ ਵੀ ਕੋਈ ਵੱਡਾ ਅਫਸਰ, ਜਦੋਂ ਵੀ ਕੋਈ ਜੱਜ ਰਿਟਾਇਰ ਹੋਵੇ, ਰਿਟਾਇਰ ਹੋਣ ਤੋਂ ਬਾਅਦ ਉਹਨੂੰ ਕੋਈ ਸਰਕਾਰੀ ਅਹੁਦਾ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ?
ਜੀ ਜੀ, ਜੀ, ਨਹੀਂ ਲੈਣਾ ਚਾਹੀਦਾ। ਠੀਕ ਹੈ ਜੀ।
ਕੁਝ ਲੋਕਾਂ ਦੀ ਇਹ ਸਮਝ ਹੈ ਕਿ ਘੱਟੋ ਘੱਟ ਪੰਜ ਜਾਂ ਦਸ ਸਾਲ ਦੀ ਪਾਬੰਦੀ ਲਾਉਣੀ ਚਾਹੀਦੀ ਹੈ ਇਹਨਾਂ ਦੇ ਕੰਮ ਤੇ, ਕਿ ਜਦੋਂ ਇਹਨਾਂ ਨੇ ਰਿਟਾਇਰ ਹੋਣਾ, ਰਿਟਾਇਰ ਹੋਣ ਤੋਂ ਬਾਅਦ ਇਹ ਪੰਜ ਜਾਂ ਦਸ ਸਾਲ ਕੋਈ ਵੀ ਹੋਰ ਸਰਕਾਰੀ ਅਹੁਦਾ ਨਹੀਂ ਲੈ ਸਕਣਗੇ।
ਇਹਨਾਂ ਦੇ ਕੰਮ ਤੇ ਕੋਈ ਕੰਮ ਨਹੀਂ ਲੈ ਸਕਦੇ। ਠੀਕ ਹੈ ਜੀ।
ਇਸ ਦੇਸ਼ ਦੇ ਵਿੱਚ ਬੜਾ ਕੁਝ ਹੋਇਆ ਹੈ।
ਠੀਕ ਹੈ ਜੀ।
ਇੱਕ ਜੱਜ ਸੱਤਿਆ ਸਿਵਮ ਹੁੰਦੇ ਸੀ, ਉਹ ਪੰਜਾਬ ਦੀ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਵੀ ਰਹੇ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਜਿਹੜੇ ਮਿਸਟਰ ਅਮਿਤ ਸ਼ਾਹ ਅੱਜ ਦੇਸ਼ ਦੇ ਗ੍ਰਹਿ ਮੰਤਰੀ ਹੈ, ਇਹਨਾਂ ਦੇ ਖਿਲਾਫ ਇੱਕ ਕੇਸ ਚੱਲਦਾ ਸੀ, ਉਸ ਕੇਸ ਦੇ ਵਿੱਚ ਉਹਨਾਂ ਨੇ ਬਹੁਤ ਵੱਡੀ ਰਾਹਤ ਦਿੱਤੀ ਸੀ।
ਗ੍ਰਹਿ ਮੰਤਰੀ, ਠੀਕ ਹੈ ਜੀ। ਠੀਕ ਹੈ ਜੀ।
ਔਰ ਜਦੋਂ ਉਹ ਸੇਵਾ ਮੁਕਤ ਹੋਏ ਸੁਪਰੀਮ ਕੋਰਟ ਚੋਂ, ਚੀਫ ਜਸਟਿਸ ਸੀ, ਸੇਵਾ ਮੁਕਤ ਹੁੰਦਿਆਂ ਸਾਰ ਕੁਝ ਦਿਨਾਂ ਬਾਅਦ ਹੀ ਉਹਨਾਂ ਨੂੰ ਕੇਰਲਾ ਦਾ ਗਵਰਨਰ ਥਾਪਤਾ ਸੀ।
ਜੀ ਜੀ, ਜੀ, ਅੱਛਾ ਜੀ।
ਹਾਂ, ਜਦੋਂ ਇਹ ਇੱਕ ਵਾਰੀ ਪਾਰਲੀਮੈਂਟ ਦੇ ਵਿੱਚ ਕਿਹਾ ਸੀ ਅਰੁਣ ਜੇਤਲੀ ਸਾਹਿਬ ਨੇ, ਅਰੁਣ ਜੇਤਲੀ ਸਾਹਿਬ ਇਸ ਦੇਸ਼ ਦੇ ਬਹੁਤ ਨਾਮੀ ਗ੍ਰਾਮੀ ਵਕੀਲ ਹੋਇਆ ਕਰਦੇ ਸੀ, ਉਹ ਸਾਡੇ ਦੇਸ਼ ਦੇ ਫਾਈਨਾਂਸ ਮਿਨਿਸਟਰ ਵੀ ਰਹੇ ਆ, ਜਿਨ੍ਹਾਂ ਨੂੰ ਆਪਾਂ ਵਿੱਤ ਮੰਤਰੀ ਕਹਿ ਦਿੰਦੇ ਆ, ਉਹ ਸਾਡੇ ਦੇਸ਼ ਦੇ ਕਾਨੂੰਨ ਮੰਤਰੀ ਵੀ ਰਹੇ ਆ।
ਜੀ ਜੀ, ਮਿਨਿਸਟਰ ਵੀ ਰਹੇ, ਠੀਕ ਹੈ ਜੀ। ਜੀ ਜੀ।
ਤੇ ਉਹਨਾਂ ਨੇ ਕਿਹਾ ਸੀ, ਜਦੋਂ ਬੋਲਦੇ ਸੀ ਪਾਰਲੀਮੈਂਟ ਦੇ ਵਿੱਚ, ਉਹਨਾਂ ਨੇ ਕਿਹਾ ਸੀ ਕਿ ਜਦੋਂ ਕਿਸੇ ਦਾ ਫੈਸਲਾ ਕਰਨਾ ਹੋਵੇ, ਕਿਸੇ ਬੰਦੇ ਦਾ ਕੋਈ ਫੈਸਲਾ ਕਰਨਾ ਹੋਵੇ ਕਿ ਉਹਨੂੰ ਕਿਹੜੇ ਅਹੁਦੇ ਤੇ ਲਾਉਣਾ ਹੈ, ਤਾਂ ਫੈਸਲਾ ਕਰਨ ਤੋਂ ਪਹਿਲਾਂ ਇਹ ਦੇਖਿਆ ਜਾਂਦਾ ਤੇ ਆਖਰੀ ਸਮਿਆਂ ਦੇ ਵਿੱਚ ਕਿ ਜਦੋਂ ਉਹਦੀ ਰਿਟਾਇਰਮੈਂਟ ਦੇ ਵਿੱਚ ਥੋੜਾ ਸਮਾਂ ਰਹਿੰਦਾ ਸੀ, ਉਦੋਂ ਆਖਰੀ ਸਮੇਂ ਦੇ ਵਿੱਚ ਉਸ ਬੰਦੇ ਨੇ ਕਿਹੋ ਜਿਹੇ ਫੈਸਲੇ ਕੀਤੇ ਹੈ, ਕਿਹੋ ਜਿਹੇ ਕੰਮ ਕੀਤੇ ਹੈ।
ਜੀ, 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 ਬਿਲਕੁਲ ਬਿਲਕੁਲ, ਕੰਮ ਕੀਤੇ ਜੀ।
ਜੇ ਤਾਂ ਉਹਨੂੰ ਵਧੀਆ ਅਹੁਦਾ ਮਿਲ ਗਿਆ, ਫਿਰ ਤਾਂ ਮਤਲਬ ਆ ਬੰਦਾ ਸੀ ਸਰਕਾਰ ਭਗਤ, ਤੇ ਜੇ ਉਹਨੂੰ ਕੋਈ ਅਹੁਦਾ ਨਹੀਂ ਮਿਲਿਆ ਤੇ ਇਹਦਾ ਮਤਲਬ ਹੈ ਕਿ ਉਹ ਬੰਦਾ ਕੁਝ ਵੀ ਨਹੀਂ ਸੀ।
ਠੀਕ ਹੈ ਜੀ। ਠੀਕ ਹੈ ਜੀ। ਮਿਲਿਆ ਤਾਂ
ਹੁਣ ਆਪਾਂ ਗੱਲ ਕਰੀਏ ਬੀ ਆਰ ਗਵਈ ਸਾਹਿਬ ਦੀ।
ਜੀ ਬਿਲਕੁਲ ਗਵਈ ਸਾਹਿਬ ਦੀ।
ਬੀ ਆਰ ਗਵਈ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਜਦੋਂ ਡੀ ਵਾਈ ਚੰਦਰਾਚੂੜ ਸਾਹਿਬ ਰਿਟਾਇਰ ਹੋਏ ਹੈ ਤੇ ਕਾਫੀ ਲੰਬਾ ਸਮਾਂ ਉਹਨਾਂ ਨੇ ਕੋਠੀ ਨਹੀਂ ਖਾਲੀ ਕੀਤੀ ਸੀ।
ਜੀ। ਜੀ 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 ਜੀ।
ਉਦੋਂ ਬੀ ਆਰ ਗਵਈ ਸਾਹਿਬ ਨੇ ਇੱਕ ਗੱਲ ਕਹੀ ਸੀ ਕਿ ਮੈਂ ਜਿੱਦੇ ਰਿਟਾਇਰ ਹੋ ਗਿਆ, ਨਾਲ ਦੀ ਨਾਲ ਹੀ ਮੈਂ ਚੀਫ ਜਸਟਿਸ ਵਾਲੀ ਕੋਠੀ ਉਹਦੇ ਉਹਦੇ ਖਾਲੀ ਕਰ ਦੇਣੀ।
ਜੀ। ਜੀ। ਖਾਲੀ ਕਰ ਦੇਣੀ ਹੈ, ਖਾਲੀ ਕਰ ਦੇਣੀ, ਬਿਲਕੁਲ।
ਦੂਜੀ ਗੱਲ ਉਹਨਾਂ ਨੇ ਕਹੀ ਸੀ ਕਿ ਜਿੱਦੇ ਮੈਂ ਰਿਟਾਇਰ ਹੋਇਆ, ਰਿਟਾਇਰ ਹੋਣ ਤੋਂ ਬਾਅਦ ਮੈਂ ਕੋਈ ਸਰਕਾਰੀ ਅਹੁਦਾ ਨਹੀਂ ਲਊਂਗਾ।
ਜੀ। ਅੱਛਾ ਜੀ।
ਇਹ ਵੀ ਉਹਨਾਂ ਨੇ ਕਹਿਤਾ ਸੀ ਕਿ ਮੈਂ ਰਿਟਾਇਰਮੈਂਟ ਤੋਂ ਬਾਅਦ ਕੋਈ।
ਬਹੁਤ ਬਹੁਤ ਵੱਡਾ ਉਹ ਕੀਤਾ ਜੀ।
ਹੁਣ ਕਿਉਂਕਿ ਜਸਟਿਸ ਰੰਜਨ ਗੋਗੋਈ ਬਾਰੇ ਮੈਂ ਤੁਹਾਨੂੰ ਦੱਸਤਾ ਬਾਬਰੀ ਮਸਜਿਦ ਵਾਲਾ ਫੈਸਲਾ, ਹੁਣ ਇੱਕ ਉਹੋ ਜਿਹਾ ਫੈਸਲਾ ਹੋਰ ਆ ਗਿਆ।
ਜੀ। ਠੀਕ ਹੈ ਜੀ।
ਉਹ ਫੈਸਲਾ ਕੀ ਸੀ? ਉਹ ਵਕਫ ਨਾਲ ਸੰਬੰਧਿਤ ਫੈਸਲਾ ਸੀ।
ਠੀਕ ਹੈ ਜੀ।
ਵਕਫ ਨਾਲ ਜਿਹੜਾ ਸੰਬੰਧਿਤ ਫੈਸਲਾ ਸੀ, ਪਹਿਲਾਂ ਮੈਂ ਵਕਫ ਬਾਰੇ ਦੱਸਦਾ ਵੀ ਵਕਫ ਕੀ ਹੈ।
ਜੀ।
ਵਕਫ ਬੋਰਡ ਮੁਸਲਮ ਭਾਈਚਾਰੇ ਦਾ ਇੱਕ ਜਿਹੜਾ ਹੈਗਾ ਧਾਰਮਿਕ ਬੋਰਡ ਹੈ।
ਠੀਕ ਹੈ ਜੀ।
ਧਾਰਮਿਕ ਬੋਰਡ ਕਿਵੇਂ? ਕਿ ਇਹਨੂੰ ਮੁਸਲਮਾਨ ਭਾਈਚਾਰੇ ਦੇ ਜਿਹੜੇ ਲੋਕ ਹੈ, ਉਹ ਲੋਕ ਜਿਹੜੇ ਹੈਗੇ ਆਪਣੀ ਚੱਲ ਤੇ ਅਚਲ ਜਾਇਦਾਦ ਉਹ ਦਾਨ ਕਰਦੇ, ਅੱਲਾ ਦੇ ਨਾਂ ਤੇ ਦਾਨ ਕਰਦੇ, ਰੱਬ ਦੇ ਨਾਂ ਤੇ ਦਾਨ ਕਰਦੇ ਵੀ ਅਸੀਂ ਰੱਬ ਦੇ ਨਾਂ ਦੇ ਉੱਤੇ ਦਾਨ ਕਰਤੀ।
ਜੀ। ਜੀ, ਦਾਨ ਕਰ ਦਿੰਦੇ, ਠੀਕ ਹੈ, ਅੱਲਾ ਦੇ ਨਾਲ ਦਾਨ ਕਰਤੀ ਜੀ।
ਉਹ ਜਿਹੜੀ ਜਾਇਦਾਦ ਹੈ ਉਹ ਨਾ ਤਾਂ ਕਿਸੇ ਦੇ ਨਾਂ ਤਬਦੀਲ ਹੋ ਸਕਦੀ ਹੈ, ਨਾ ਉਹਨੂੰ ਵੇਚਿਆ ਜਾ ਸਕਦਾ।
ਠੀਕ ਹੈ ਜੀ। ਵੇਚਿਆ ਜਾ ਸਕਦਾ, ਠੀਕ ਹੈ ਜੀ।
ਉਹ ਮਤਲਬ ਜਿਹੜੀ ਹੈਗੀ ਜਾਇਦਾਦ ਉਵੇਂ ਦੀ ਉਵੇਂ ਜਮ੍ਹਾਂ ਹੋਈ ਜਾਂਦੀ ਹੈ।
ਠੀਕ ਹੈ ਜੀ।
ਅੱਜ ਜੇ ਆਪਾਂ ਭਾਰਤ ਦੇ ਵਿੱਚ ਦੇਖਣੀ ਹੋਵੇ ਤੇ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਮੀਨ ਜਿਹੜੀ ਹੈਗੀ ਹੈ ਉਹ ਰੇਲਵੇ ਕੋਲੇ ਹੈ, ਫੌਜ ਕੋਲੇ ਹੈ, ਤੇ ਤੀਜੇ ਨੰਬਰ ਤੇ ਵਾਰੀ ਕਿਹਦੀ ਆਉਂਦੀ ਹੈ?
ਜੀ। ਜੀ।
ਵਕਫ ਬੋਰਡ ਕੋਲੇ।
ਵੱਖ ਵੱਖ ਵੱਖ, ਠੀਕ ਹੈ ਜੀ।
ਵਕਫ ਬੋਰਡ ਕੋਲੇ। ਤੁਸੀਂ ਆਪਣੇ ਸ਼ਹਿਰ ਦੇ ਵਿੱਚ ਦੇਖ ਲਓ, ਆਪਣੇ ਸ਼ਹਿਰ ਦੇ ਵਿੱਚ ਮੇਰੇ ਖਿਆਲ ਮੁਤਾਬਕ ਅੱਧਾ ਬਠਿੰਡਾ ਜਿਹੜਾ ਇਹ ਵਕਫ ਬੋਰਡ ਦੀ ਜ਼ਮੀਨ ਦੇ ਵਿੱਚ ਵਸਿਆ ਹੋਇਆ ਹੈ।
ਵਕਫ ਬੋਰਡ ਦੀ ਜ਼ਮੀਨ, ਬਿਲਕੁਲ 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 ਬਿਲਕੁਲ।
ਈਵਨ ਇੱਥੇ ਵੱਡੇ ਵੱਡੇ ਅਫਸਰਾਂ ਦੀਆਂ ਕੋਠੀਆਂ ਵੀ ਜਿਹੜੀਆਂ ਸਰਕਾਰੀ ਕੋਠੀਆਂ, ਉਹ ਵੀ ਵਕਫ ਬੋਰਡ ਦੀ ਜ਼ਮੀਨ 'ਚ ਹੈ।
ਉਹ ਵੀ ਵਕਫ ਬੋਰਡ ਦੀਆਂ ਜਗ੍ਹਾ ਦੇ ਵਿੱਚ, ਬਿਲਕੁਲ।
ਇਹਨਾਂ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਨੂੰ ਇਹ ਦਾਨ ਕੀਤੀਆਂ ਜਾਂ ਇਹਨਾਂ ਨੂੰ ਇਹ ਵੇਚੀਆਂ ਗਈਆਂ, ਇਹ ਧੱਕੇ ਨਾਲ ਕੀਤੇ ਹੋਏ ਕਬਜ਼ੇ ਹੈ।
ਅੱਛਾ ਜੀ।
ਹਾਂ, ਸਾਡਾ ਜਿਹੜਾ ਖੇਡ ਸਟੇਡੀਅਮ ਹੈ, ਇਹ ਵੀ ਵਕਫ ਬੋਰਡ ਇਹਦੀ ਮਲਕੀਅਤ ਹੈ।
ਜੀ। ਠੀਕ ਹੈ ਜੀ।
ਜਿਹੜਾ ਸਾਡਾ ਸਿਵਲ ਹਸਪੀਟਲ ਹੈ, ਡਾਕਟਰ ਭਾਈ ਮਨੀ ਸਿੰਘ ਹਸਪੀਟਲ, ਇਹ ਵੀ ਵਕਫ ਬੋਰਡ ਦੇ ਵਿੱਚ ਹੈ।
ਇਹ ਵੀ ਵਕਫ ਬੋਰਡ।
ਦਾਣਾ ਮੰਡੀ ਵੀ ਵਕਫ ਬੋਰਡ ਦੀ ਜ਼ਮੀਨ ਦੇ ਵਿੱਚ ਹੈ।
ਅੱਛਾ ਜੀ।
ਸਾਰੇ ਦਾ ਸਾਰਾ ਆਪਾਂ ਕਹਿ ਸਕਦੇ ਪ੍ਰਾਈਮ ਪ੍ਰਾਈਮ ਜਿਹੜੀ ਲੈਂਡ ਹੈਗੀ ਉਹ ਵਕਫ ਬੋਰਡ ਨਾਲ ਸੰਬੰਧਿਤ ਹੈ।
ਪ੍ਰਾਈਮ ਪ੍ਰਾਈਮ ਚੀਜ਼ਾਂ ਸਾਰੀਆਂ ਵਕਫ ਬੋਰਡ
ਇਵੇਂ ਜਿਵੇਂ ਭਾਰਤ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਤੇ ਹੈ।
ਜੀ।
ਹੁਣ ਪਿੱਛੇ ਜੇ ਸਾਡੀ ਸਰਕਾਰ ਨੇ ਇੱਕ ਕਾਨੂੰਨ ਜਿਹੜਾ ਹੈਗਾ ਅਮੈਂਡ ਕੀਤਾ ਹੈ। ਲੋਕ ਤਾਂ ਕਹੇ ਨਾ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਵਕਫ ਕਾਨੂੰਨ ਬਣਾਇਆ ਵਾ, ਨਹੀਂ, ਉਹ ਵਕਫ ਕਾਨੂੰਨ ਬਹੁਤ ਪਹਿਲਾਂ ਬਣ ਗਿਆ ਸੀ, ਉੱਨੀ ਸੌ ਤੇਰਾਂ ਚ ਬਣਿਆ ਸੀ।
ਠੀਕ ਹੈ ਜੀ। ਜੀ। ਜੀ।
ਤੇਰਾਂ ਤੋਂ ਬਾਅਦ ਫਿਰ ਉਹ ਤੇਈ ਦੇ ਵਿੱਚ ਬਣਿਆ, ਫਿਰ ਉਹ ਅਗਾਂਹ ਚੱਲਦਾ ਰਿਹਾ।
ਠੀਕ ਹੈ ਜੀ।
ਜਿਹੜੀ ਲਾਸਟ ਇਸ ਸਰਕਾਰ ਦੇ ਆਉਣ ਤੋਂ ਪਹਿਲਾਂ ਜਿਹੜਾ ਕਾਨੂੰਨ ਬਣਿਆ ਸੀ, ਉਹ ਕਾਨੂੰਨ ਜਿਹੜਾ ਬਣਿਆ ਸੀ ਉਹ ਬਣਿਆ ਸੀ ਉੱਨੀ ਸੌ ਪਚਾਨਵੇਂ ਚ।
ਜੀ। ਜੀ।
ਉੱਨੀ ਸੌ ਪਚਾਨਵੇਂ ਦੇ ਤੋਂ ਬਾਅਦ ਫਿਰ ਦੋ ਹਜ਼ਾਰ ਤੇਰਾਂ ਦੇ ਵਿੱਚ ਉਹਦੇ ਵਿੱਚ ਸੋਧਾਂ ਕੀਤੀਆਂ ਗਈਆਂ।
ਅੱਛਾ ਜੀ।
ਦੋ ਹਜ਼ਾਰ ਤੇਰਾਂ ਤੋਂ ਬਾਅਦ ਹੁਣ ਇਹਨਾਂ ਨੇ ਉਹਦੇ ਵਿੱਚ ਸੋਧਾਂ ਕੀਤੀਆਂ।
ਜੀ।
ਸੋਧਾਂ ਕਰਕੇ ਇਹਨਾਂ ਨੇ ਬੜੀ ਉਹਦੇ ਵਿੱਚ ਮਤਲਬ ਗੜਬੜ ਕਰਤੀ।
ਅੱਛਾ ਜੀ।
ਉਹ ਗੜਬੜ ਕੀ ਕੀਤੀ ਭਾਰਤ ਸਰਕਾਰ ਨੇ? ਇਹਨਾਂ ਨੇ ਗੜਬੜ ਇਹ ਕਰਤੀ ਕਿ ਵਕਫ ਬੋਰਡ ਦਾ ਜਿਹੜਾ ਕੋਈ ਵੀ ਝਗੜਾ ਹੈ ਉਹਦਾ ਨਿਪਟਾਰਾ ਪਹਿਲਾਂ ਟ੍ਰਿਬਿਊਨਲ ਜਾਂ ਅਦਾਲਤਾਂ ਕਰ ਰਹੀਆਂ ਸੀ।
ਜੀ। ਠੀਕ ਹੈ ਜੀ।
ਉਹਨਾਂ ਨੇ ਕਹਿਤਾ ਕਿ ਡਿਸਟ੍ਰਿਕਟ ਕਲੈਕਟਰ ਉਹਦਾ ਨਿਪਟਾਰਾ ਕਰੂਗਾ। ਡਿਸਟ੍ਰਿਕਟ ਕਲੈਕਟਰ ਕੌਣ ਹੈ ਜੀ? ਇਹ ਡਿਪਟੀ ਕਮਿਸ਼ਨਰ।
ਡਿਊਟੀ ਡਿਪਟੀ ਕਮਿਸ਼ਨਰ।
ਡਿਪਟੀ ਕਮਿਸ਼ਨਰ ਕਿਹਦੇ ਮੁਤਾਬਕ ਕੰਮ ਕਰੂਗਾ? ਜਿਹਦੀ ਸਰਕਾਰ ਆ ਉਹਦੇ ਮੁਤਾਬਕ।
ਸਰਕਾਰ ਦੇ, ਬਿਲਕੁਲ ਜੀ, ਬਿਲਕੁਲ।
ਇੱਥੇ ਇਸ ਦੇਸ਼ ਦੇ ਵਿੱਚ ਆਪਾਂ ਦੇਖੀਏ ਤਾਂ ਮੁਸਲਮਾਨਾਂ ਦੀ ਆਬਾਦੀ ਪੰਦਰਾਂ ਪਰਸੈਂਟ ਹੈ।
ਠੀਕ ਹੈ ਜੀ।
ਇੱਥੇ ਮੁਸਲਮਾਨਾਂ ਦੀ ਕਦੇ ਵੀ ਸਰਕਾਰ ਨਹੀਂ ਬਣ ਸਕਦੀ।
ਬਿਲਕੁਲ ਬਿਲਕੁਲ ਜੀ।
ਸਰਕਾਰ ਜਿਹੜੀ ਹੈਗੀ ਹੈ, ਜਿਹੜੀ ਪਚਾਸੀ ਪਰਸੈਂਟ ਬਸੋ ਉਹਨਾਂ ਦੀ ਬਣਨੀ ਹੈ, ਠੀਕ ਹੈ।
ਉਹਨਾਂ ਦੀ ਬਣਨੀ ਹੈ ਜੀ, ਬਿਲਕੁਲ ਬਿਲਕੁਲ।
ਇਸ ਕਰਕੇ ਮੁਸਲਮਾਨਾਂ ਨੂੰ ਡਿਪਟੀ ਕਮਿਸ਼ਨਰ ਤੋਂ ਤਾਂ ਕੋਈ ਇਨਸਾਫ ਮਿਲ ਹੀ ਨਹੀਂ ਸਕਦਾ।
ਨਹੀਂ ਮਿਲ ਸਕਦਾ।
ਇਹਦੇ ਨਾਲ ਇਹਨਾਂ ਨੇ ਕਰ ਦਿੱਤਾ ਕਿ ਜਿਹੜੀ ਆਪਣੀ ਤੁਹਾਡਾ ਵਕਫ ਬੋਰਡ ਹੋਊਗਾ, ਉਹਦਾ ਸੀਈਓ ਕੋਈ ਗੈਰ ਮੁਸਲਮਾਨ ਵੀ ਬਣ ਸਕਦਾ ਹੈ।
ਜੀ, ਬਣ ਸਕਦਾ।
ਮਤਲਬ ਹਿੰਦੂ ਜਾਂ ਸਿੱਖ ਭਾਈਚਾਰੇ ਚ ਕਿਸੇ ਕਿਸੇ ਨੂੰ ਬਣਾ ਸਕਦਾ, ਤੇ ਇਹ ਨਹੀਂ।
ਕਿਸੇ ਨੂੰ ਵੀ ਬਣਾ ਸਕਦੇ ਆ
ਅਸਲ ਦੇ ਵਿੱਚ ਕਾਨੂੰਨ ਇਹ ਹੈ, ਜਿਹੜਾ ਪੁਰਾਣਾ ਕਾਨੂੰਨ ਹੈ ਕਿ ਸੀਈਓ ਬਣੂਗਾ।
ਜੀ।
ਇਹ ਮੋਟੀਆਂ-ਮੋਟੀਆਂ ਗੱਲਾਂ ਤਿੰਨ ਚਾਰ ਜਿਹੜੇ ਹੈਗੇ, ਉਹਦੇ ਵਿੱਚ ਵੱਡੀਆਂ ਤਬਦੀਲੀਆਂ ਕੀਤੀਆਂ ਸੀ ਤੇ ਬਹੁਤ ਸਾਰੇ ਲੋਕਾਂ ਨੇ ਪਟੀਸ਼ਨਾਂ ਦਾਇਰ ਕਰਤੀਆਂ ਸੁਪਰੀਮ ਕੋਰਟ ਦੇ ਵਿੱਚ ਕਿ ਇਸ ਕਾਨੂੰਨ ਨੂੰ ਰੱਦ ਕੀਤਾ ਜਾਵੇ।
ਠੀਕ ਹੈ ਜੀ। ਰੱਦ ਕੀਤਾ ਜਾਵੇ ਜੀ।
ਇਹ ਹੁਣ ਕਾਨੂੰਨ ਦੇ ਉੱਤੇ ਬਹਿਸ ਹੋਈ, ਜਿਹੜੀਆਂ ਪਟੀਸ਼ਨਾਂ ਕੀਤੀਆਂ ਸੀ।
ਠੀਕ ਹੈ ਜੀ। ਜੀ।
ਬਹਿਸ ਦੇ ਵਿੱਚ ਅਜੇ ਤੱਕ ਪਰਮਾਨੈਂਟ ਆਰਡਰ ਨਹੀਂ ਆਇਆ, ਸੁਣਵਾਈ ਮੁਕੰਮਲ ਨਹੀਂ ਹੋਈ। ਸੁਣਵਾਈ ਤਾਂ ਅਗਾਂਹ ਹੋਣੀ ਹੈ, ਮੁੱਢਲੀ ਸੁਣਵਾਈ ਹੁੰਦੀ ਹੈ ਤੇ ਮੁੱਢਲੀ ਸੁਣਵਾਈ ਕਰਦਿਆਂ ਜਸਟਿਸ ਬੀ ਆਰ ਗਵਈ ਤੇ ਜਸਟਿਸ ਏ ਜੀ ਮਸੀਹ, ਉਹਨਾਂ ਦੀ ਬੈਂਚ ਨੇ ਇੱਕ ਫੈਸਲਾ ਕੀਤਾ ਹੈ।
ਠੀਕ ਹੈ ਜੀ। ਜੀ ਜੀ ਜੀ।
ਉਹਨਾਂ ਨੇ ਕਹਿਤਾ ਕਿ ਵਕਫ ਬੋਰਡ ਦਾ ਕਾਨੂੰਨ ਕਿਉਂਕਿ ਬਹੁਤ ਪੁਰਾਣਾ ਤੁਰਿਆ ਆ ਰਿਹਾ ਹੈ, ਕਾਨੂੰਨ ਰੱਦ ਨਹੀਂ ਕੀਤਾ ਜਾ ਸਕਦਾ, ਅਸੀਂ ਇਹਨੂੰ ਰੱਦ ਕਰਨ ਦੇ ਹੱਕ ਵਿੱਚ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ
ਹਾਂ, ਜਿਹੜੀਆਂ ਇਸ ਕਾਨੂੰਨ ਦੇ ਵਿੱਚ ਮੱਦਾਂ ਜੋੜੀਆਂ, ਉਹ ਮੱਦਾਂ ਅਜਿਹੀਆਂ ਹੈ ਕਿ ਜਿਹੜੀਆਂ ਵਕਫ ਬੋਰਡ ਦਾ ਜਿਹੜਾ ਜਿਹੜਾ ਮੂਲ ਹੈ ਉਹਦੇ ਨਾਲ ਜ਼ਿਆਦਤੀ ਹੋਊ, ਉਹਦੇ ਨਾਲ ਧੱਕਾ ਹੋਊਗਾ, ਉਹਦਾ ਸਰੂਪ ਬਦਲ ਜੂਗਾ।
ਜੀ, ਮੂਲ ਹੈ ਜੀ। ਠੀਕ ਹੈ ਜੀ।
ਤਾਂ ਉਹਦਾ ਫੈਸਲਾ ਜਿਹੜਾ ਹੈ, ਉਹਦਾ ਜਿਹੜਾ ਫਾਇਦਾ ਜਿਹੜਾ ਹੈਗਾ, ਉਹ ਗੈਰ ਮੁਸਲਮ ਸਰਕਾਰਾਂ ਤੇ ਗੈਰ ਮੁਸਲਮ ਸਿਆਸੀ ਪਾਰਟੀਆਂ ਉਠਾ ਸਕਦੀਆਂ।
ਠੀਕ ਹੈ ਜੀ।
ਇਸ ਲਈ ਜਸਟਿਸ ਗਵਈ ਸਾਹਿਬ ਦੇ ਬੈਂਚ ਨੇ ਜਿਹੜੇ ਉਹ ਇਤਰਾਜ਼ਯੋਗ ਤਿੰਨ ਬਿੰਦੂ ਹੈ, ਤਿੰਨ ਜਾਂ ਚਾਰ ਜੋ ਵੀ ਬਿੰਦੂ ਹੈ, ਉਹਨਾਂ ਬਿੰਦੂਆਂ ਦੇ ਉੱਤੇ ਸਟੇ ਕਰਤਾ ਕਿ ਕੋਈ ਰੋਕ ਲਾਤੀ ਕਿ ਤੁਸੀਂ ਇਹਨਾਂ ਨੂੰ ਇਸਤੇਮਾਲ ਨਹੀਂ ਕਰ ਸਕਦੇ ਕਿੰਨੀ ਦੇਰ ਤੱਕ, ਜਿੰਨੀ ਦੇਰ ਤੱਕ ਇਹਦਾ ਫੈਸਲਾ ਨਹੀਂ ਦਾ ਫੈਸਲਾ ਪ੍ਰਵਿੰਦਰ ਜੀ ਹੁਣੇ ਪਤਾ ਨਹੀਂ ਪੰਜ ਸਾਲ ਨਾ ਆਵੇ, ਸੱਤ ਸਾਲ ਨਾ ਆਵੇ, ਦਸ ਸਾਲ ਨਾ ਆਵੇ, ਕਦੋਂ ਹੋਵੇ।
ਜੀ ਜੀ, ਠੀਕ ਹੈ ਜੀ। ਰੋਕ ਲਾਤੀ ਜੀ, ਫੈਸਲਾ ਨਹੀਂ ਹੁੰਦਾ ਜੀ। ਦਸ ਸਾਲ ਨਾ ਆਵੇ, ਠੀਕ, ਬਿਲਕੁਲ ਬਿਲਕੁਲ ਜੀ, ਠੀਕ।
ਹੁਣ ਅਗਲਾ ਸਵਾਲ ਇਹ ਉੱਠਦਾ ਇਹਦੇ 'ਚ ਕਿ ਇਹ ਜਿਹੜੀ ਹੈਗੀ ਇਫ ਇਹ ਕਿਉਂ ਕੀਤੀ ਉਹਨਾਂ ਨੇ, ਮਤਲਬ ਕਾਨੂੰਨ ਦੇ ਵਿੱਚ ਤਬਦੀਲੀ ਕਿਉਂ ਕੀਤੀ ਦੋ ਹਜ਼ਾਰ ਪੱਚੀ ਵਾਲੇ 'ਚ?
ਤਬਦੀਲੀ ਕਿਉਂ ਕੀਤੀ? ਠੀਕ ਹੈ ਜੀ।
ਇਹਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ, ਖਾਸ ਕਰਕੇ ਮੁਸਲਮਾਨ ਆਗੂਆਂ ਦਾ ਕਹਿਣਾ ਹੈ ਕਿ ਜਿਵੇਂ ਹੁਣ ਰੌਲਾ ਚੱਲਦਾ ਨਾ ਕਿ ਵੋਟ ਚੋਰੀ ਹੋ ਰਹੀ ਹੈ,
ਬਿਲਕੁਲ ਜੀ, ਬਿਲਕੁਲ, ਬਹੁਤ ਰੌਲਾ ਪਿਆ ਹੋਇਆ ਜੀ।
ਠੀਕ ਹੈ, ਤੇ ਨਾਅਰੇ ਲੱਗ ਰਹੇ ਆ ਭਾਰਤ ਦੇ ਵਿੱਚ ਕਿ ਵੋਟ ਚੋਰ ਗੱਦੀ ਛੋੜ।
ਗੱਦੀ ਛੋੜ ਜੀ, ਬਹੁਤ ਰੌਲਾ ਪੈ ਰਿਹਾ
ਉਹ ਹੁਣ ਜਿਹੜੀ ਉਹ ਗੱਲ ਕਹਿੰਦੇ ਆ ਕਿ ਪਹਿਲਾਂ ਤਾਂ ਕੀਤੀਆਂ ਵੋਟਾਂ ਚੋਰੀ, ਵੋਟਾਂ ਚੋਰੀ ਕਰਕੇ ਸਰਕਾਰ ਬਣੀ, ਹੁਣ ਇਹ ਸਰਕਾਰ ਜਿਹੜੀ ਹੈ ਮੁਸਲਮਾਨਾਂ ਦੀਆਂ ਜ਼ਮੀਨਾਂ ਚੋਰੀ ਕਰਨ ਲੱਗੀਆਂ ਹੁਣ।
ਜੀ, ਬਣਾ ਬਣ ਗਈ, ਬਿਲਕੁਲ। ਜ਼ਮੀਨਾਂ, ਬਿਲਕੁਲ ਬਿਲਕੁਲ ਜੀ। ਫਿਰ ਆ
ਉਹ ਜ਼ਮੀਨਾਂ ਚੋਰੀ ਕਰਨ ਵਾਸਤੇ ਸਰਕਾਰ ਇੱਥੇ ਲੱਗੀ ਹੋਈ ਹੈ। ਬਾਬਰੀ ਮਸਜਿਦ ਵਾਲਾ ਫੈਸਲਾ ਕੀਤਾ ਜਸਟਿਸ ਰੰਜਨ ਗੋਗੋਈ ਵਾਲੇ ਬੈਂਚ ਨੇ, ਉਹ ਫੈਸਲਾ ਮੁਸਲਮਾਨਾਂ ਦੇ ਉਲਟ ਗਿਆ।
ਜੀ ਉਲਟ ਗਿਆ ਜੀ, ਬਿਲਕੁਲ
ਲੇਕਿਨ ਜਿਹੜਾ ਇਹ ਫੈਸਲਾ ਕੀਤਾ ਜਸਟਿਸ ਗਵਈ ਹੋਰਾਂ ਨੇ, ਇਹ ਅਸੀਂ ਹਿੰਦੂ ਭਾਈਚਾਰੇ ਦੇ ਉਲਟ ਨਹੀਂ ਕਹਿ ਸਕਦੇ।
ਜੀ, ਬਿਲਕੁਲ ਜੀ।
ਇਹਦੇ ਵਿੱਚ ਭਾਰਤ ਸਰਕਾਰ ਦੀਆਂ ਜਿਹੜੀਆਂ ਮਤਲਬ ਮਨਸ਼ਾਵਾਂ ਸੀ, ਜਿਹੜੇ ਜਿਹੜੀਆਂ ਉਹਨਾਂ ਜਿਹਨਾਂ ਦੇ ਉਹਨਾਂ ਦੇ ਇਰਾਦੇ ਸੀ, ਇਹ ਉਹਨਾਂ ਇਰਾਦਿਆਂ ਦੇ ਉੱਤੇ ਪਾਣੀ ਫੇਰਨ ਵਾਲਾ ਜਿਹੜਾ ਹੈਗਾ ਸਟੇ ਹੈ, ਜਿਹੜਾ ਜਿਹੜਾ ਅੰਤਰਿਮ ਜਿਹੜਾ ਫੈਸਲਾ ਸੁਣਾਇਆ ਹੋਇਆ ਹੈ।
ਜੀ। ਜੀ। ਫੇਰਨਾ। ਫੈਸਲਾ। Stay ਹੈ, ਜੀ। ਜੀ।
ਸੋ ਆਪਾਂ ਕਹਿ ਸਕਦੇ ਹਾਂ ਕਿ ਜਸਟਿਸ ਗਵਈ ਤੇ ਜਸਟਿਸ ਰੰਜਨ ਦੇ ਵਿੱਚ ਫਰਕ ਕੀ ਹੈ?
ਗਵਈ ਜੀ।
ਇੱਕ ਦੇ ਵਿੱਚ ਫਰਕ ਇਹ ਹੈ ਕਿ ਉਹ ਸਰਕਾਰ ਦੇ ਸਾਹਮਣੇ ਨਤਮਸਤਕ ਹੋ ਗਿਆ।
ਜੀ।
ਦੂਜੇ ਦੇ ਸਾਹਮਣੇ ਇਹ ਹੈ, ਉਹ ਕਹਿੰਦਾ ਨਾ ਮੈਂ ਹਿੰਦੂ ਦੇ ਖਿਲਾਫ ਆ, ਨਾ ਮੈਂ ਮੁਸਲਮਾਨ ਦੇ ਖਿਲਾਫ ਆ, ਮੈਂ ਇਨਸਾਫ ਦੇ ਹੱਕ ਵਿੱਚ ਆ।
ਇਨਸਾਫ ਦੇ ਹੱਕ।
ਭਾਰਤ ਜਿਹੜਾ ਹੈਗਾ, ਭਾਰਤ ਦਾ ਦੇਸ਼, ਇਹ ਹਿੰਦੂ, ਮੁਸਲਮ ਜਾਂ ਸਿੱਖ, ਈਸਾਈ ਸਿਧਾਂਤਾਂ ਨਾਲ ਨਹੀਂ ਚੱਲਦਾ।
ਜੀ ਜੀ।
ਇਹ ਭਾਰਤ ਦੇ ਸੰਵਿਧਾਨ ਨਾਲ ਚੱਲਦਾ ਹੈ।
ਜੀ।
ਔਰ ਜਸਟਿਸ ਬੀ ਆਰ ਗਵਈ ਨੇ ਭਾਰਤ ਦੇ ਸੰਵਿਧਾਨ ਦੇ ਉੱਤੇ ਇੱਕ ਚੰਗੇ ਪਹਿਰੂ ਦੀ ਤਰ੍ਹਾਂ ਪਹਿਰਾ ਦਿੱਤਾ ਹੈ।
ਜੀ।
ਬਸ ਆਹੀ ਫਰਕ ਹੈ ਜਸਟਿਸ ਗਵਈ ਤੇ ਜਸਟਿਸ ਗੋਗੋਈ ਚ।
ਜੀ। ਠੀਕ ਹੈ ਜੀ। ਮੇਰੇ ਵੱਲੋਂ ਸਾਰੇ ਹੀ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਪੇਜ ਨੂੰ Bakhtaur Dhillon page follow, share ਤੇ ਸਬਸਕ੍ਰਾਈਬ ਜਰੂਰ ਕਰਿਓ ਜੀ। ਧੰਨਵਾਦ।